ਬੱਚੇ ਨਹੀਂ ਕਿਸੇ ਕੋਲ ਹੁੰਦਾ।
ਮਾਤਾ ਮੇਰੀ ਗੱਲ ਸੁਣ, ਤੁਹਾਡਾ ਬੱਚਾ ਕੋਈ ਰੱਖੇ ਤੁਹਾਨੂੰ ਗੁੱਸਾ ਨਾ ਆਊਗਾ?
ਆਹੋ, ਉਹ ਤੇ ਹੁੰਦਾ ਹੀ ਹੈ। ਆਹੋ ਆਹੋ, ਹਾਂ, ਹੁੰਦਾ ਹੁੰਦਾ ਵਾ ਉਹ ਹੀ ਰੱਖਿਆ ਜਦੋਂ ਰੱਖਿਆ।
ਦੁੱਖ ਨਾ ਲੱਗੂਗਾ? ਤੁਹਾਡੇ ਬੱਚੇ ਤੋਂ ਮੈਂ ਪੱਠੇ ਪਵਾਵਾਂ ਜਾ ਕੇ, ਮੈਂ ਗੋਹਾ ਸਟਾਵਾਂ, ਦੁੱਖ ਨਾ ਲੱਗੂਗਾ?
ਆਹੋ ਆਹੋ, ਪਤਾ ਨਹੀਂ ਕਿੱਥੇ ਕਿੱਥੇ।
ਤੁਸੀਂ ਕੋਈ ਇਹਦੀ ਫੋਟੋ ਪਾਈ, ਕੋਈ ਇਤਲਾਹ ਦਿੱਤੀ ਆ ਕੋਈ?
ਕੱਖ ਵੀ ਨਹੀਂ, ਮੈਂ ਰਾਤ ਹੀ ਆਏ ਤੇ ਰਾਤ ਅਸੀਂ
ਬਾਬੇ ਭਾਵੇਂ ਰਾਤ ਹੀ ਆਇਆ ਵਾ, ਹੁਣ ਤੇ ਸ਼ਾਮਾਂ ਪੈ ਗਈਆਂ ਨਾ।
ਜ਼ਿਮੀਂਦਾਰਾਂ ਕੋ ਕਿਸੇ ਜ਼ਿਮੀਂਦਾਰ ਕੋ ਰਹਿੰਦਾ ਸੀ, ਸਾਡੇ ਕੋਲ ਨਹੀਂ ਰਿਹਾ ਕਿਸੇ ਜ਼ਿਮੀਂਦਾਰ ਕੋ, ਏਦਾਂ ਹੀ ਲਿਬੜਿਆ।
ਕਿਸੇ ਦੇ ਪਿੱਛੇ ਰਿਹਾ, ਪਤਾ ਨਹੀਂ ਕਿੱਥੇ ਰਿਹਾ।
ਆਪਦੇ ਕੋਲ ਕਾਹਦੇ ਆਧਾਰ ਤੇ ਰੱਖ ਲੈਂਦੇ ਜੇ?
ਅਸੀਂ ਪਤਾ ਕੀ ਅਸੀਂ ਨਾ ਨਾ
ਪੱਠੇ ਪੁੱਠੇ ਪਾਉਂਦੇ ਜੇ ਤੁਸੀਂ, ਹੋਰ ਕੀ ਕਰਾਉਣਾ? ਹੋਰ ਕਿੰਨੇ ਬੰਦੇ ਤੁਹਾਡੇ ਕੋਲ
उधर काम काम खराब होता
ਨਾ ਕੋਈ ਨਹੀਂ।
ਹੈਂ?
ਨਾ, ਆ ਜਾ ਆ ਜਾ।
ਇੱਕ ਦੀ ਵੇਖਦੇ ਕੋਈ ਨਹੀਂ ਕਰਦਾ ਸੈੱਟ। ਮੀਆਂ ਜੀ, ਤੁਸੀਂ ਇਹ ਕਹਿ ਰਹੇ ਕਿ ਇਹ ਬੰਦਾ ਤੁਹਾਡੇ ਨੂੰ ਕੋਲ ਰਾਤ ਆਇਆ ਵਾ। ਮੇਰੀ ਗੱਲ ਸੁਣ ਲਓ, ਮੈਂ ਅੱਜ ਕੁਝ ਨਹੀਂ ਕਹਿੰਦਾ, ਪਰ ਮੈਂ ਅੱਜ ਇਹ ਵੀਡੀਓ ਪਾਉਣੀ ਆ ਤੇ ਜੇਕਰ ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਕੋਲ ਕਾਫੀ ਦਿਨਾਂ ਤੋਂ ਆਇਆ ਵਾ, ਫਿਰ ਮੈਂ ਤੁਹਾਡੇ ਨਾਲ ਆਣ ਕੇ ਮੱਥਾ ਲਾ ਲੈਣਾ ਜੀ।
ਹਾਂ ਨਹੀਂ ਨਾ, ਉਹ ਕਾਫੀ ਕਾਹਨੂੰ ਰਾਤ ਆਇਆ।
ਉਹ ਤੇ ਇਹਦੀ ਕਿਸਮਤ ਚੰਗੀ ਆ ਕਿ ਅਸੀਂ ਇੱਥੇ ਲੰਘ ਰਹੇ ਸੀ ਤੇ ਸਾਡੀ ਨਿਗਾਹ ਪੈ ਗਈ, ਅਸੀਂ ਗੱਡੀ ਵਾਪਸ ਲੈਂਦੀ ਆ।
ਹਾਂ, ਔਰ ਉਹਦੇ ਰੋਟੀ ਚੋਲੇ ਰੋਟਾ ਮੇਰਾ ਦੂਲ੍ਹਾ ਹੈ।
ਨਾਂ ਕੀ ਆ ਤੁਹਾਡਾ? ਕਿਹੜਾ ਪਿੰਡ ਆ ਜੀ? ਆ ਪਿੰਡ ਕਿਹੜਾ?
ਮੇਰਾ ਕਲੇਰ ਕਲੇਰ ਆ।
ਆ ਪਿੰਡ ਕਲੇਰ ਆ।
ਹਾਂ ਹਾਂ, ਕਲੇਰ।
ਕੀ ਹਾਲ ਆ?
ठीक है ठीक है, चुतिया बना रहा।
ਹੈਂ? ਕੀ ਨਾਂ ਕੀ ਤੇਰਾ?
मनोज ना।
ਮਨੋਜ। ਪਿੰਡ ਹੈਂ?
मनोज ना।
ਇੱਥੇ ਕੀ ਕਰਦਾ ਤੂੰ?
इतने बुला के लाए थे, वो पता डलवा रहा है।
ਨਾ ਕਈ ਮਾਸਾ ਉਹ ਚੁੱਪ ਕਰ ਗੱਲ।
ਹੈਂ?
नहीं हुआ बुला रहा हाँ।
ਇੱਥੇ ਕੀ ਕਰਦਾ ਵਾ? ਇੱਥੇ ਕੀ ਕਰਦਾ ਤੂੰ ਇਹਨਾਂ ਦੇ ਕੋਲ?
कितने यही लोग पकड़ के लाए, एक लड़का के पकड़ के रखता है।
ਮੀਆਂ ਜੀ, ਕਿੱਥੋਂ ਪਕੜ ਕੇ ਲਿਆਏ ਜੇ?
ਉਹਦੇ ਰਾਤ ਆਇਆ ਇੱਥੇ ਪਕੜ ਕੇ ਕਾਹਨੂੰ ਲੈਣਾ ਹੈ?
ਬਾਬੇ, ਰਾਹ 'ਚ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ ਬੰਦੇ?
ਇੱਥੇ ਇਹਨੂੰ ਆਉਂਦੇ ਹੀ ਰੋਡ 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 ਆਉਂਦੇ ਸੀ ਸਾਡੇ ਨਾਲ।
ਤੁਹਾਡੇ ਕੋਲ ਹੀ ਕਿਉਂ ਆਉਂਦੇ ਆ ਬੰਦੇ? ਇਹਦਾ ਕੋਈ ਹੈਗਾ ਆਧਾਰ ਕਾਰਡ, ਕੋਈ ਪ੍ਰੂਫ ਹੈਗਾ ਇਹਦਾ ਤੁਹਾਡੇ ਤੋਂ?
ਕੱਖ ਵੀ ਨੀ, ਰਾਤ ਰਿਹਾ ਤੇ ਰੋਟੀ ਰੂਟੀ ਖਾਧੀ।
ਇੱਥੇ ਕੋਈ ਵਾਰਦਾਤ ਕਰ ਲੇ ਫੇਰ? ਕਿੱਥੋਂ ਲੈ ਕੇ ਆਏ ਜਿਹਨੂੰ?
ਕੀ ਪਤਾ ਇੱਥੋਂ ਮਾ ਰਾਤ ਹਾਂ ਰਾਤ ਰਹਿਣਾ ਮੈਂ ਤਾਂ ਰਹਿ ਪਿਆ ਇੱਥੇ।
वहाँ से पकड़ा के आया
ਕਿੱਦਣ ਦਾ ਆਇਆ?
ਰਾਤ ਹੀ ਆਇਆ
है।
ਹੈਂ?
ਰਾਤ।
ਰਾਤ ਆਇਆ?
ਹਾਂ ਹਾਂ ਹਾਂ,
ਸੱਚੀ ਰਾਤ ਆਇਆ?
ਅੱਜ ਹੀ ਰਾਤ ਆਇਆ ਸੀ,
ਅੱਜ ਹੀ ਰਾਤ।
ਤੇ ਤੁਸੀਂ ਰੱਖਿਆ ਕਿਉਂ? ਕਿੱਦਣ ਦਾ ਆਇਆ ਇਹ?
क्या?
ਕਿੰਨੇ ਦਿਨ ਹੋਇਆ ਕੋ?
आज दो दिन हो गए लड़का।
ਉਹ ਕਿੱਥੇ ਫੇ ਫਿਰਦਾ ਰਿਹਾ ਇੱਥੇ ਰਾਤ
ਉਹ ਕਹਿੰਦਾ ਦੋ ਦਿਨ ਹੋ ਗਏ।
ਰਾਤੀ ਆਇਆ ਹੈ ਇਹਨਾਂ ਜ਼ਿਮੀਂਦਾਰਾਂ ਦੇ ਸਾਹਮਣੇ ਰਾਤੀ ਆਇਆ ਏ।
ਆਇਆ ਇੱਕੋ ਦਿਨ ਰੋਟੀ ਖਾ ਇਹਨਾਂ ਸਾਰਿਆਂ ਦੇ ਸਾਹਮਣੇ ਆਇਆ ਕੱਲ ਦਾ
दो दिन हो गए हमारे दे भूल गया था।
ਇੱਕੋ ਰਾਤ ਰਾਤ ਹੀ ਆਇਆ
ਸਾਰੇ ਗੁਆਂਢੀਆਂ।
ਹੋਰ ਕਿੰਨੇ ਬੰਦੇ ਤੁਹਾਡੇ ਕੋਲ
उधर काम काम खराब होता
ਨਾ ਕੋਈ ਨਹੀਂ।
ਹੈਂ?
ਨਾ, ਆ ਜਾ ਆ ਜਾ।
ਇੱਕ ਦੀ ਵੇਖਦੇ ਕੋਈ ਨਹੀਂ ਕਰਦਾ ਸੈੱਟ।
ਆ, ਰਾਤ ਹੀ ਆਇਆ। ਸਾਡੇ ਮਿਸਤਰੀ ਲੱਗਿਆ, ਉਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਪਤਾ ਹੈਗਾ।
ਆ ਹਾਂਜੀ। ਨਹੀਂ ਬਾਬੇ, ਰੱਖਦੇ ਕਿਉਂ ਨਹੀਂ ਆ? ਆ ਬੰਦਾ ਵੇਖ ਕੇ ਵੇਖ ਲਿਆ ਮੈਂ।
ਨਾ ਇਹ ਕੰਮ ਕਰਦਾ ਇਹ ਨਾ ਇਹ ਅਸੀਂ ਨਾ ਕੰਮ ਕਰਾਉਂਦੇ ਇਹਦੇ ਕੋਲ। ਇਹ ਆਂਦਾ ਮੈਂ ਚਾਹ ਤੇ ਰੋਟੀ ਪੀਣੀ ਤੇ ਦੋ ਤਿੰਨ ਚੌਲ।
ਨਹੀਂ ਬਾਬੇ, ਤੁਹਾਡੇ ਕੋਲ ਹੀ ਕਿਉਂ ਆਉਂਦੇ ਬੰਦੇ, ਇਹ ਮੈਨੂੰ ਦੱਸੋ।
ਉਹ ਸਾਡੇ ਕੋਲ ਅਸੀਂ ਰੱਖਦੇ ਹੀ ਨਹੀਂ, ਅਸੀਂ ਰੱਖਦੇ ਹੀ ਇਹ ਇਹ ਚੱਲਦੇ ਰਹਿੰਦੇ, ਅਸੀਂ ਰੱਖਦੇ ਹੀ ਨੀ।
ਤੁਹਾਡੇ ਕੋਲ ਹੀ ਕਿਉਂ ਆਉਂਦੇ ਆ?
ਆਹੀ ਨਹੀਂ ਲੱਗਦੇ, ਰਾਤ ਹੀ ਆਂਦਾ, ਰਾਤ ਰਹਿ ਪਿਆ ਤੇ
ਹੁਣ ਆਇਆ ਤੇ ਆਂਦਾ ਮੈਂ ਬ- ਰੋਟੀ ਖਾਣੀ।
ਮੰਨਦਾ ਮਾਤਾ, ਰਾਤ ਰਹਿ ਪਿਆ ਤੁਹਾਡਾ ਬੱਚਾ, ਹੁਣ ਮੈਂ ਮੈਂ ਆਪਣੇ ਕੋਲ ਰਾਤ ਰੱਖ ਸਕਦਾ?
ਅਸੀਂ ਰੋਟੀ ਖਵਾ ਲਈ,
ਇਹ ਦੱਸੋ।
ਆਹੋ, ਅਸੀਂ ਅਸੀਂ ਕਿਹੜਾ ਇਹਨੂੰ
ਰੋਟੀ ਖਵਾ ਲਈ ਅਸੀਂ
ਤੇਰਾ
ਵਿਚਾਰੇ ਨੂੰ ਰੋਟੀ
ਬਿਸਤਰਾ
ਪਿੰਡ ਕਿਹੜਾ ਏ? ਪਿੰਡ ਕਿਹੜਾ ਤੇਰਾ?
ਰੋਟੀ ਖਵਾ ਪਤਾ ਹੀ ਨਹੀਂ ਇਹਨੂੰ ਤੇ।
इधर नेपाल।
ਹੈਂ?
पता ना है।
ਪਤਾ ਹੀ ਨਹੀਂ ਇਹਨੂੰ।
ਅੱਛਾ, ਓਮ ਲਿਖਿਆ ਹਨਾ ਇਹਦੇ ਹੱਥ ਤੇ।
हम्म।
ਹਾਂ, ਪਤਾ ਹੀ ਨਹੀਂ ਇਹਨੂੰ ਕੁਛ।
ਹੋਰ ਬੰਦੇ ਹੈਗੇ ਤੁਹਾਡੇ ਕੋਲ ਕੋਈ?
ਨਾ
ਨਾ ਉਹ
नहीं।
ਕੋਈ ਕੋਈ ਰੱਖਦੇ ਹੀ ਨਹੀਂ ਅਸੀਂ ਤੇ ਨਾ ਅਸੀਂ ਰੱਖਿਆ ਕਦੇ।
ਸਾਡਾ ਹੀ ਕੋਈ ਇਹਨਾਂ ਘਰਾਂ ਨੂੰ ਪੁੱਛ ਲਿਓ, ਹਾਂ ਜ਼ਿਮੀਂਦਾਰ ਸਾਡੇ
ਜੇ ਮਾਤਾ ਅੱਜ ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ, ਠੀਕ ਆ, ਤੁਸੀਂ ਮੇਰੇ ਮਾਵਾਂ ਵਰਗੇ ਜੀ, ਪਰ ਜੇਕਰ ਤੁਹਾਡੇ ਕੋਲ ਕੋਈ ਬੰਦੇ ਹੋਏ ਤੇ ਫਿਰ ਮੈਂ ਕਾਰਵਾਈ ਕਰਵਾਉਂਗਾ ਤੇ ਫਿਰ
ਹਾਂ, ਅਸੀਂ ਰੱਖਦੇ ਆਹੋ। ਹਾਂ ਹਾਂ, ਨਹੀਂ ਨਹੀਂ, ਅਸੀਂ ਰੱਖਾਂਗੇ ਆਪਣੇ ਸਾਡੇ ਲੋਕਾਂ ਵਿੱਚ ਚੱਲ ਜੇ ਕੋਈ ਗੱਲ ਨਹੀਂ।
ਆ ਜੇ ਸਾਡੇ ਘਰਾਂ ਵਾਲੇ ਪੁੱਛ ਲੈ ਤੁਸੀਂ ਜੇ ਸਾਡੇ ਕੋਲ ਕੋਈ ਬੰਦਾ। ਇਹ ਰਾਤੀ ਜਾਣ ਡਿਆ ਸੀ ਹਨੇਰੇ, ਨਿਆਣਿਆਂ ਦਾ ਵੀ ਸੋ ਜਾ ਰੋਟੀ ਖਾ ਲੈ।
ਤੇ ਮੈਂ ਕਿਹਾ ਚਲੋ ਵਿਚਾਰਾ ਪਰਦੇਸੀ ਜਾਂ ਕਿੱਥੇ ਰੋਟੀ
ਨਹੀਂ
ਅਸੀਂ ਰੋਟੀ ਖਵਾ ਲਈ, ਬਿਸਤਰਾ ਦਿੱਤਾ ਅਸੀਂ ਨੂੰ ਪੁੱਛ ਲੈ ਇਹਨੂੰ ਕੁਛ।
ਪਕਾਓ ਰੋਟੀ ਬਾਹਰ ਨਹੀਂ ਦਿੰਦਾ ਕੋਈ ਇਹਨੂੰ।
ਜਿੱਦਾਂ ਅਸੀਂ ਅਸੀਂ ਆਪ ਰੋਟੀ ਅਸੀਂ ਨਹੀਂ ਖਾਧੀ ਬਾ, ਅਸੀਂ ਕੀ ਕਰਨਾ ਇਹਨੂੰ ਰੱਖ ਕੇ ਸਾਡੇ ਕੋਲ ਅਸੀਂ।
ਇੰਨਾ ਰੋਟੀ ਖਾਧੀ ਕੀ ਕਰਾਉਣਾ ਇਹਦੇ ਕੋਲ ਵਿਚਾਰੇ ਕੋਲ ਸਿੱਧਾ
ਨਹੀਂ, ਰਾਤ ਤੁਹਾਡੇ ਕੋਲ ਰਾਤ ਆਇਆ ਵਾ?
ਬਸ ਰਾਤ ਆਇਆ ਸਾਡੇ ਕੋਲ
ਹਾਂ, ਰਾਤ ਆ ਰੋਟੀ ਖਾਧੀ ਤੇ ਆਹ ਵੇਖ ਬਾਟੀ ਰੱਖੀ ਹੈ।
ਏਦਾਂ ਹੀ।
ਹਾਂ,
ਇਦਾਂ ਹੀ ਆਇਆ।
ਏਦਾਂ ਹੀ ਆਇਆ ਰਾਤ ਸਾਡੇ ਕੋਲ। ਅਸੀਂ ਰੋਟੀ ਆ ਜਿੱਦਾਂ ਹੀ ਆਪ ਖਾਧੀ ਏਦਾਂ ਹੀ।
ਕਿਉਂਕਿ ਸੰਗਤ ਜੀ, ਅੱਜ ਅਸੀਂ ਅ, ਨਾਗਿਆਣਾ ਸਾਹਿਬ ਜਾ ਰਹੇ ਸੀ ਆਪਾਂ ਭਗਤ ਨੂੰ ਇਹਦੇ ਘਰ ਛੱਡਣ, ਤੇ ਸਾਨੂੰ ਇਹ ਰਸਤੇ ਦੇ ਵਿੱਚ ਇਹ ਬੰਦਾ, ਕਿਉਂਕਿ ਪਤਾ ਲੱਗ ਜਾਂਦਾ ਵਾ ਕਿ ਕਿਹੜੇ ਗੁੱਜਰ ਵੀਰ ਵਾ ਤੇ ਤੇ ਕਿਹੜੇ ਓਪਰੇ ਆ।
ਸਾਡੇ ਲੋਕੋਂ ਮੈਂ ਚੱਲ। ਹਾਂ, ਕਰੇ ਲੱਗੇ ਕਦੇ ਰਸਤੇ।
ਸੋ ਇਹ ਵੀਰ ਸਾਨੂੰ ਇਹਨਾਂ ਦੇ ਵਾੜੇ ਦੇ ਵਿੱਚ ਮਿਲਿਆ।
ਹਾਂ
ਪਰ ਇਹ ਬੰਦੇ ਅ, ਮੀਆਂ ਜੀ, ਤੁਸੀਂ ਇਹ ਕਹਿ ਰਹੇ ਕਿ ਇਹ ਬੰਦਾ ਤੁਹਾਡੇ ਨੂੰ ਕੋਲ ਰਾਤ ਆਇਆ ਵਾ। ਮੇਰੀ ਗੱਲ ਸੁਣ ਲਓ, ਮੈਂ ਅੱਜ ਕੁਝ ਨਹੀਂ ਕਹਿੰਦਾ, ਪਰ ਮੈਂ ਅੱਜ ਇਹ ਵੀਡੀਓ ਪਾਉਣੀ ਆ, ਤੇ ਜੇਕਰ ਮੈਨੂੰ ਪਤਾ ਹੋ- ਲੱਗ ਗਿਆ ਵੀ ਤੁਹਾਡੇ ਕੋਲ ਕਾਫੀ ਦਿਨਾਂ ਤੋਂ ਆਇਆ ਵਾ, ਫਿਰ ਮੈਂ ਤੁਹਾਡੇ ਨਾਲ ਆਣ ਕੇ ਅ, ਮੱਥਾ ਲਾ ਲੈਣਾ ਜੇ।
ਹਾਂ ਹਾਂ ਹਾਂ। ਨਹੀਂ ਨਾ, ਉਹ ਕਾਫੀ ਕਾਹਨੂੰ ਰਾਤ ਆਇਆ ਸੀ, ਰਾਤ ਤੋਂ ਕਾਫੀ ਦਿਨ ਅਸੀਂ ਲਾਏ।
ਜੇ ਸੱਚ ਦੱਸ ਦੋਗੇ ਤਾਂ ਮੈਂ ਕੁਝ ਨਹੀਂ ਕਹਿੰਦਾ।
ਮੈਂ ਕਿਹਾ ਰਾਤ ਹੀ ਆਇਆ।
ਪੁੱਛ ਲੈ ਤੂੰ ਘਰਾਂ ਨੂੰ, ਉਹ ਨਾ ਗੱਡੀ ਖੜਾਲ ਕੇ ਭਾਵੇਂ ਪੁੱਛ ਲੈ, ਜਿਹਨੂੰ ਮਰਜ਼ੀ ਪੁੱਛ
ਇਸ ਗੱਲ ਲਈ ਜਿੱਥੇ ਮਰਜੀ ਇੱਕੇ ਰਾਤ
ਜੇ ਤੇ
ਲੈ।
ਰਿਹਾ।
ਰਾਤ ਆਇਆ, ਚੱਲ ਕੋਈ ਗੱਲ ਨਹੀਂ ਆ, ਠੀਕ ਹੈ ਜੀ, ਤੁਰਿਆ ਫਿਰਦਾ ਆ ਗਿਆ ਰਾਤ।
ਸਿਰਫ ਇੱਕ ਰਾਤ ਰਿਹਾ ਸਾਡੇ ਕੋਲ, ਇੱਕ ਰਾਤ।
ਪਰ ਜੇਕਰ ਪੁਰਾਣਾ ਆਇਆ ਹੋਇਆ ਤੁਹਾਡੇ ਕੋਲੇ, ਕਿਉਂਕਿ ਇਹ ਕੋਈ ਦੱਸ ਨਹੀਂ ਰਿਹਾ।
ਪਿੱਛੋਂ ਪਤਾ, ਹਾਂ, ਪਿੱਛੋਂ ਨਾ ਨਾ ਪਿੱਛੋਂ ਵਿਚਾਰਾ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ,
ਹੂੰ।
ਉਹ ਇੱਕ-
ਹਾਂ।
ਪਤਾ ਹੀ ਸਿੱਧਾ ਜਾਏਗਾ।
ਇੱਕ ਰਾਤ ਰਿਹਾ, ਸਿਰਫ ਇੱਕ ਰਾਤ, ਇੱਕ ਰਾਤ ਰਿਹਾ।
ਹੂੰ। ਇਹਨੂੰ ਪੁੱਛਿਆ ਤੁਸੀਂ ਕੌਣ ਆ, ਕਿੱਥੋਂ ਆਇਆ?
ਨਾ ਨਾ, ਪਤਾ ਹੀ ਨਹੀਂ ਤੈਨੂੰ, ਪਤਾ ਸਮਝ ਹੀ ਨਹੀਂ ਲੱਗਦੀ
ਇਹਨੂੰ ਇਹਦੀ ਸਮਝ ਹੀ ਨਹੀਂ ਆਉਂਦੀ।
ਤੇ ਭੈਣੇ, ਮੰਨ ਕੇ ਚਲੋ ਤੁਹਾਨੂੰ ਇਹਦੀ ਭਾਸ਼ਾ ਸਮਝ ਨਹੀਂ ਆਉਂਦੀ, ਇਹਨੂੰ ਤੁਹਾਡੀ ਨਹੀਂ ਆਉਂਦੀ, ਨਿੱਕੇ ਨਿੱਕੇ ਤੁਹਾਡੇ ਬੱਚੇ ਆ,
ਦੀ ਨਾ ਕੱਖ। ਹਾਂ
ਉਹ ਨਾ ਉਹ
ਠੀਕ ਹੈ। ਅੱਜ ਕੱਲ ਕਲਯੁੱਗ ਆ, ਰੱਬ ਨਾ ਕਰੇ ਇਹ ਬੱਚਿਆਂ ਨੂੰ ਚੁੱਕ ਕੇ ਲੈ ਜੇ, ਫੇਰ
ਹਾਂ, ਕੀ ਕਰੇ, ਸਹੀ ਗੱਲ।
ਉਹ ਰਾਣਾ ਨਾ ਜੋ ਉਹ
ਤੇ ਮੈਂ ਉਹਨੇ ਮੈਂ ਕਿਹਾ ਚਲੋ
ਆਪਣਾ ਤੁਸੀਂ ਫਾਇਦਾ ਸੋਚਦੇ ਜੇ, ਪਰ ਇਹ ਵੀ ਕਿਸੇ ਦਾ ਧੀ ਪੁੱਤ ਆ ਕਿਸੇ ਦਾ।
ਕਹੇ ਜੀ ਆਂਦਾ ਹੀ ਬੇ ਕਿਸੇ ਜ਼ਿਮੀਂਦਾਰਾਂ
ਹੁਣ ਮੰਨ ਕੇ ਚਲੋ ਆ ਮੈਂ ਬੰਦਾ ਗੱਡੀ 'ਚ ਬਿਠਾਇਆ ਵਾ, ਇਹ ਇੱਥੋਂ ਨਾਗਿਆਣਾ ਸਾਹਿਬ ਦਾ ਵਾ ਤੇ ਇਹ ਮੈਂ ਲੈ ਕੇ ਆਇਆ ਵਾਂ ਭਿੱਖੀਵਿੰਡ ਤੋਂ।
ਹਾਂ,
ਕਿਸੇ ਨੇ ਮੈਨੂੰ ਫੋਟੋ ਪਾਈ ਆ ਤੇ ਇਹਦਾ ਪਰਿਵਾਰ ਲੱਭ ਗਿਆ। ਅੱਜ ਇਹ ਦੋ ਹੀ ਤਿੰਨ ਸਾਲੀ ਘਰੇ ਗਿਆ ਵਾ। ਹੁਣ ਇਹਦਾ ਕੀ ਪਤਾ ਵਾ ਵੀ ਇਹ ਕਦੋਂ ਦਾ ਗਵਾਚਾ ਸੀਗਾ ਤੇ ਕਦੋਂ ਇਹ ਵਿਚਾਰੇ ਦਾ ਅਹ, ਮਾਂ ਪਿਓ ਆ, ਕੀ ਕਰਦਾ ਕੀ ਨਹੀਂ ਕਰਦਾ।
ਸਾਡੇ ਨੂੰ ਚੱਲ ਗਏ, ਪਤਾ ਹੀ ਨਹੀਂ ਕਿੱਥੇ ਕਿੱਥੇ।
ਤੁਸੀਂ ਕੋਈ ਇਹਦੀ ਫੋਟੋ ਪਾਈ, ਕੋਈ ਇਤਲਾਹ ਦਿੱਤੀ ਆ ਕੋਈ?
ਕੱਖ ਵੀ ਨਹੀਂ, ਮੈਂ ਰਾਤ ਹੀ ਆਇਆ ਤੇ ਰਾਤ ਅਸੀਂ
ਬਾਬੇ, ਭਾਵੇਂ ਰਾਤ ਹੀ ਆਇਆ ਵਾ, ਹੁਣ ਤੇ ਸ਼ਾਮਾਂ ਪੈ ਗਈਆਂ ਨਾ।
ਜ਼ਿਮੀਂਦਾਰਾਂ ਕੋਲ, ਕਿਸੇ ਜ਼ਿਮੀਂਦਾਰ ਕੋਲ ਰਹਿੰਦਾ ਸੀ, ਸਾਡੇ ਕੋਲ ਨਹੀਂ ਰਿਹਾ ਕਿਸੇ ਜ਼ਿਮੀਂਦਾਰ ਕੋਲ, ਏਦਾਂ ਹੀ
ਕਿਸੇ ਦੇ ਪਿੱਛੇ ਰਿਹਾ, ਪਤਾ ਨਹੀਂ ਕਿੱਥੇ ਰਿਹਾ,
ਭਾਵੇਂ ਮਾਤਾ ਜ਼ਿਮੀਂਦਾਰ ਕੋਲ ਹੀ ਰਹਿੰਦਾ ਸੀਗਾ, ਲਿਬੜਿਆ ਤੇ
ਲਿਬੜਿਆ ਤਿਬੜਿਆ ਆਇਆ ਵਿਚਾਰਾ।
ਲਿਬੜਾ ਆਇਆ ਵਿਚਾਰਾ।
ਬੜਾਇਆ ਵਾ। ਅੱਜ ਤੁਸੀਂ ਆਪਣੇ ਕੋਲ ਆਪ ਤੁਸੀਂ ਆਪਦੇ ਕੋਲ ਕਾਹਦੇ ਆਧਾਰ ਤੇ ਰੱਖ ਲੈਂਦੇ ਜੇ?
ਵੀ ਅਸੀਂ ਰਾਤ ਕੱਟਾਂਗੇ। ਅਸੀਂ ਪਤਾ ਕੀ, ਅਸੀਂ ਨਾ ਨਾ ਪੱਠੇ ਹੀ ਪਰ ਕੀ ਕਰਾਉਣਾ, ਅਸੀਂ ਸਿੱਧਾ ਹੀ ਚੱਲ ਜਾਣਾ ਸੀ ਅੱਜ।
ਪੱਠੇ ਪੁੱਠੇ ਪਾਉਂਦੇ ਜੇ ਤੁਸੀਂ, ਹੋਰ ਕੀ ਕਰਾਉਣਾ? ਮੈਂ ਮੰਨਦਾ ਬਾਬੇ, ਤੁਸੀਂ ਆਪਦੇ ਕੋਲ ਕਿਉਂ ਲਾਉਂਦੇ ਜੇ?
ਹਾਂ,
ਹੋਰ ਕੋਈ ਜ਼ਿਮੀਂਦਾਰ ਇਹਨਾਂ ਜ਼ਿਮੀਂਦਾਰ ਭਰਾ ਵਾ ਇੱਥੇ, ਉਹ ਕਿਉਂ ਨਹੀਂ ਲੈ ਆਉਂਦੇ ਆਪਦੇ ਕੋਲ?
ਜੇ ਜੇ ਵੀ ਸਾਡੇ ਸਿੱਧੇ ਰੋਡ ਆਉਂਦਾ ਸੀ ਤੇ ਇੱਥੇ ਖਲੋ ਗਿਆ ਨਾ, ਮੈਂ ਰੋਟੀ ਖਾਣੀ।
ਤੁਸੀਂ ਬੰ- ਬਾਬੇ ਬੰਦੇ ਤੁਸੀਂ, ਮੈਂ ਬਹੁਤ ਅਹ, ਵਾ ਮਤਲਬ ਕਿ ਫਿਰ ਵੀ ਛੱਡ ਦਿੰਦਾ ਵਾਂ, ਪਰ ਤੁਸੀਂ ਬੰਦਾ ਤੁਰਿਆ ਫਿਰਦਾ ਬੰਦਾ ਵੇਖ ਲੈਂਦੇ ਜੇ ਤਾਂ ਮੰਨ ਕੇ ਚਲੋ ਇਹਦਾ ਪਰਿਵਾਰ, ਇਹਦਾ ਮਾਂ, ਇਹਦਾ ਭਰਾ, ਇਹਦੀ ਭੈਣ ਇਹਨੂੰ ਲੱਭਦੇ ਹੋਣ, ਫਿਰ ਤੁਸੀਂ ਤਾਂ ਆਪਣਾ ਕੰਮ ਕਰਾਈ ਗਏ।
ਹਾਂ ਹਾਂ ਹਾਂ, ਨਹੀਂ ਅੱਗੇ ਤੇ ਵਾਸਤੇ ਕੋਈ
ਅਸੀਂ ਨਹੀਂ ਲਿਆਂਦਾ,
ਤੁਹਾਡਾ
ਅਸੀਂ ਰਾਤ
ਕਿਸੇ ਜ਼ਿਮੀਂਦਾਰਾਂ ਨੇ ਰੱਖਿਆ ਸੀ, ਪੁੱਛ ਲੈ ਇਹਨੂੰ ਕਿਸੇ
ਬੱਚਾ ਕੋਈ ਕ- ਤੁਹਾਡਾ ਬੱਚਾ ਕੋਈ ਰੱਖੇ, ਮੈਂ ਤਾਂ ਮੇਰੀ ਗੱਲ ਸੁਣ,
ਉਹ ਅਸੀਂ
ਕੋਲ ਹੁੰਦਾ।
ਤੁਹਾਡਾ ਬੱਚਾ ਕੋਈ ਰੱਖੇ, ਤੁਹਾਨੂੰ ਗੁੱਸਾ ਨਾ ਆਊਗਾ?
ਆਹੋ, ਉਹ ਤੇ ਹੁੰਦਾ ਹੀ ਹੈ। ਆਹੋ ਆਹੋ, ਹਾਂ, ਹੁੰਦਾ ਹੁੰਦਾ ਵਾ। ਉਹ ਹੀ ਰੱਖਿਆ ਜਦੋਂ ਰੱਖਿਆ ਆਹੋ
ਦੁੱਖ ਨਾ ਲੱਗੂਗਾ? ਤੁਹਾਡੇ ਬੱਚੇ ਤੋਂ ਮੈਂ ਪੱਠੇ ਪਵਾਵਾਂ ਜਾ ਕੇ, ਮੈਂ ਗੋਹਾ ਸਟਾਵਾਂ, ਦੁੱਖ ਨਾ ਲੱਗੂਗਾ?
ਅਸੀਂ ਰੱਖਿਆ ਹੀ ਬੈਠ ਜੇ ਮਹੀਨਾ ਰੱਖਿਆ ਵਾ, ਦਸ ਦਿਨ ਰੱਖਿਆ ਵਾ, ਫੇਰ ਤੇ ਹੈਗਾ ਵਾ।
ਆਹੋ, ਜਦੋਂ ਵੀਹ ਰੱਖਿਆ ਹੀ ਨਹੀਂ ਤੇ ਫਿਰ ਸਾਨੂੰ ਕੀ ਹੈ? ਹਾਂ ਹਾਂ, ਇੱਕ ਰਾਤ ਵਿਚਾਰਾ ਤੇ ਰੋਟੀ ਖਾਈ।
ਮਾਤਾ, ਭਾਵੇਂ ਇੱਕ ਉਹ ਤੇ ਇਹਦੀ ਕਿਸਮਤ ਚੰਗੀ ਆ ਕਿ ਅਸੀਂ ਇੱਥੇ ਲੰਘ ਰਹੇ ਸੀ ਤੇ
ਇੱਕ ਰਾਤ ਰਿਹਾ ਸਾ।
ਹਾਂ ਹਾਂ, ਰੋ ਤੇ ਰੋਡ ਰੋਟੀ ਖਾਣੀ, ਰੋਟੀ ਖਾ ਰੋਟੀ ਖਾ, ਸਾਨੂੰ ਪਤਾ ਹੀ
ਸਾਡੀ ਨਿਗਾਹ ਪੈ ਗਈ, ਅਸੀਂ ਗੱਡੀ ਵਾਪਸ ਲੈਂਦੀ ਆ। ਪਰ ਤੁਹਾਡੇ ਵੱਲੋਂ ਤਾਂ ਨਹੀਂ ਨਾ ਕੋਈ ਇਹਦਾ ਘਰ ਲੱਭਣ ਦੀ ਕੋਸ਼ਿਸ਼ ਕੀਤੀ ਗਈ? ਕੋਈ ਮੈਂਬਰ
ਅਸੀਂ ਕਿੱਥੋਂ
ਨਹੀਂ ਹੈ,
ਪੰਚਾਇਤ, ਸਰਪੰਚ ਨੂੰ ਕੋਈ ਦੱਸਿਆ ਗਿਆ?
ਲੱਭੀਏ ਦਾ ਘਰ ਵਿਚਾਰੇ ਦਾ, ਕੀ ਪਤਾ ਕਿੱਥੇ ਹੈ ਤੇ ਕਿੱਥੇ
ਕੀ ਪਤਾ ਕਿੱਥੇ ਦਾ ਕਿੱਥੇ ਦੇ।
ਹਾਂ, ਤੁਸੀਂ ਪਰ
ਨਹੀਂ। ਉਹ ਲੱਭਦਾ ਗੱਡੀ ਹੇਠ ਲੱਗ।
ਤੁਸੀਂ ਆਉਂਦੇ ਜਾਂਦੇ ਫਿਰਦੇ ਤੁਰਦੇ ਰਹਿੰਦੇ ਤੇ ਸਾਨੂੰ ਪਤਾ ਹੀ ਨਹੀਂ।
ਬਾਬੇ ਆਉਂਦੇ ਜਾਂਦੇ ਫਿਰਦੇ ਤੁਰਦੇ ਰਹਿੰਦੇ।
ਅੱਛਾ ਜਾ ਜਾ ਗੱਡੀ।
ਇੱਥੇ ਆ ਆ ਭੋਏ ਵਾਲੇ ਵਾਲੇ ਦਾ ਆਸ਼ਰਮ ਦਾ ਉਹ ਬੋਰਡ ਲੱਗਾ ਵੀਰ ਦਾ, ਠੀਕ ਹੈ ਜੀ, ਉਹ ਵੀ ਬਹੁਤ ਸੇਵਾ ਕਰਦਾ ਵਾ।
ਹਾਂ, ਠੀਕ,
ਤੁਸੀਂ ਉਹਦੇ ਕੋਲ ਹੀ ਪਹੁੰਚਾ ਦਿਓ, ਇੱਥੋਂ ਕਿਤੇ ਕਿੰਨਾ ਕੁ ਦੂਰ ਆ?
ਸਾਨੂੰ ਪਤਾ ਹੀ ਨਹੀਂ ਜੇ ਸਿੱਧੇ ਸਿੱਧੇ ਰੱਖੇ, ਸਿੱਧੇ ਨਾ ਪੜ੍ਹੇ ਨਾ ਪੜ੍ਹੇ ਨਾ ਸਿੱਧੇ ਹੀ ਅਨਪੜ੍ਹੇ।
ਕਿਉਂ ਨਹੀਂ ਪਤਾ? ਆ ਸਾਹਮਣੇ ਬੋਰਡ ਲੱਗਾ, ਆਕਾਸ਼ ਇੱਕ ਬੋਰਡ ਵਿਖਾਈ। ਆ ਸਾਹਮਣੇ ਬੋਰਡ ਲੱਗਾ, ਤੂੰ ਕਹਿੰਦਾ ਮੈਨੂੰ ਪਤਾ ਨਹੀਂ ਆ। ਹਾਂ, ਨਹੀਂ ਬਾਬੇ, ਪੜ੍ਹੇ ਦੀ ਨਹੀਂ ਗੱਲ, ਪੜ੍ਹੇ ਦੀ ਨਹੀਂ ਗੱਲ। ਇਹ ਤੁਹਾਨੂੰ ਪਤਾ ਵਾ ਕਿ ਇਹ ਬੰਦਾ ਤੁਰਦਾ ਫਿਰਦਾ ਆ, ਇਹ ਅਸੀਂ ਆਪਦੇ ਕੋਲ ਰੱਖ ਲੈਣਾ, ਤੇ ਤੁਹਾਨੂੰ ਇਹ ਨਹੀਂ ਪਤਾ ਕਿ ਇਹਦਾ ਮਾਂ ਪਿਓ ਵੀ ਹੋਊਗਾ।
ਜੇ ਆ ਜੇ ਜੇ ਮਾਂ ਪਿਓ ਦਾ ਸਭ ਪਤਾ ਹੀ ਨਹੀਂ, ਜੇ ਆਊਗਾ ਤੇ ਮੈਂ ਚਲੋ ਰੋਟੀ ਚੋੜ ਰੋਟਾ ਮੇਰਾ ਦੂਲ੍ਹਾ ਹੈ ਨਾ, ਮੇਰਾ ਕਲੇਰ ਕਲੇਰ ਹਾਂ ਹਾਂ,
ਨਾਂ ਕੀ ਹੈ ਤੁਹਾਡਾ? ਕਿਹੜਾ ਪਿੰਡ ਆ ਜੀ? ਆ ਪਿੰਡ ਕਿਹੜਾ ਆ? ਪਿੰਡ ਕਲੇਰ ਆ।
ਅੱਛਾ, ਕਲੇਰ ਪਿੰਡ ਆ। ਤੇ ਸੰਗਤ ਜੀ, ਮੈਂ ਕਿਸੇ ਵੀ ਕੌਮ ਨੂੰ ਮਾੜਾ ਨਹੀਂ ਕਹਿੰਦਾ, ਸਾਰੀਆਂ ਕੌਮਾਂ ਸਤਿਕਾਰਯੋਗ ਆ, ਪਰ ਆ ਵੇਖ ਲਓ ਇਹ ਵੀਰ ਵਾ, ਇਹ ਕਹਿੰਦਾ ਕਿ ਮੈਨੂੰ ਇਹ ਪਤਾ ਹੀ ਨਹੀਂ ਆ ਕੌਣ ਵਾ ਤੇ ਤੇ ਕਿੱਥੋਂ ਆਇਆ ਵਾ।
ਰਾਤ ਆਇਆ, ਪਤਾ ਹੀ ਇਹਨੂੰ ਨਹੀਂ ਪਤਾ ਕਿੱਥੇ ਤੇ ਕਿੱਥੇ।
ਇਹਨੂੰ ਤੇ ਬਾਬੇ ਜੇ ਪਤਾ ਹੁੰਦਾ ਤੇ ਤੇਰੇ ਵਾੜੇ 'ਚ ਹੀ ਫਿਰਦਾ ਏ, ਇਹ ਤੇਰੇ ਵਾੜੇ 'ਚ ਥੋੜੀ ਫਿਰਨਾ ਸੀ ਇਹਨੇ।
ਹਾਂ, ਕਾਹਨੂੰ ਤੇ ਰੋਟੀ ਖਵਾ ਲਈ ਸ਼ਾਮੀ ਤੇ ਇਹਨੇ। ਹਾਂ, ਤੇ ਰੋਟੀ ਖਾ ਕੇ ਤੇ ਆਪਣਾ ਅਰਮਾਨ ਕਰ ਅਸੀਂ ਕਿਤੇ।
ਬਾਬੇ ਹੁਣ ਤੈਨੂੰ ਮੇਰੀ ਗੱਲ ਸੁਣ, ਤੁਸੀਂ ਚਿੱਟੇ ਕੱਪੜੇ ਪਾਏ, ਮੈਂ ਮੈਂ ਤੁਹਾਨੂੰ ਰੋਟੀ ਦੇਣਾ, ਮੇਰੇ ਨਾਲ ਚੱਲੋਗੇ?
ਹਾਂ, ਨਹੀਂ ਉਹਦੇ ਉਹਦੇ ਨਹੀਂ ਫਿਰ ਤੇ ਇਦਾਂ ਦੀ ਕਿਸਮਤ ਕਿਸਮਤ ਦੀ ਗੱਲ।
ਚੱਲੋਗੇ ਮੇਰੇ ਨਾਲ? ਨਹੀਂ, ਮੈਂ ਤੁਹਾਨੂੰ ਰੋਟੀ ਦਿੰਨਾ, ਦੱਸੋ, ਆਓ ਮੇਰੇ ਨਾਲ।
ਇਹ ਸਾਰੇ ਇਹ ਸਾਰਿਆਂ ਦੇ ਸਾਡੇ ਦੇ ਕੋਲ ਨਹੀਂ ਹੈ ਜੇ ਇੱਕ ਦੇ ਬੰਦੇ ਕੋਲ।
ਨਹੀਂ ਬਾਬਾ, ਆਪਾਂ ਕਾ- ਕਿਹੜੀ ਮਿੱਟੀ ਦੇ ਬਣੇ ਆ ਆਪਾਂ?
ਹਾਂ,
ਇਸ ਕਿਉਂ ਨਹੀਂ ਸੁਧਰਨਾ?
ਇੱਕੋ ਇੱਕ ਇੱਕੋ ਮਿੱਟੀ ਦੇ ਸਾਰੇ ਬਣੇ ਆ, ਇੱਕ ਰੱਬ ਦੇ ਇੱਕ ਦੇ ਇੱਕ ਦੇ ਹੀ ਆ।
ਪਹਿਲਾਂ ਮੈਨੂੰ ਇਹ ਦੱਸੋ, ਕਿਉਂ ਨਹੀਂ ਸੁਧਰਨਾ ਫਿਰ? ਫਿਰ ਰੱਬ ਨੂੰ ਰੱਬ ਕਿਉਂ ਨਹੀਂ ਮੰਨਦੇ?
ਤੈਨੂੰ ਤਰਸ ਆਉਂਦਾ, ਮੈਨੂੰ ਵੀ ਕਈ ਜਗ੍ਹਾ ਲੱਭਦਾ ਤੇ ਅਸੀਂ ਵੀ ਇਹੋ ਗੱਲ ਕਰਦੇ
ਸਾਰਿਆਂ ਦਾ ਤਰਸ ਆਉਂਦਾ ਜਦੋਂ ਤੈਨੂੰ ਆਉਂਦਾ।
ਭੈਣੇ, ਤਰਸ ਜੇ ਆਉਂਦਾ ਵਾ ਤੇ ਤੁਸੀਂ ਇਹ ਤੋਂ ਪੱਠੇ ਪਵਾਉਣੇ ਆ।
ਹਾਂ, ਕਾਹਨੂੰ ਬੱਠੇ ਬਣਿਆ ਹਾਂ ਸਾਡੇ ਕੋਲ ਤੂੜੀਆਂ ਵਾ।
ਆ ਨਿਆਣੇ ਆ ਸਾਡੇ, ਏਦਾਂ ਕਿਸੇ ਮਾਂ ਪਿਓ ਦੀ ਦਾ ਵੀ ਪੁੱਤ
ਹਾਂ, ਜਾਂ ਕਿਤੇ ਰਲੀ ਉਹਦੇ ਹੁੰਦੇ।
ਤੁਸੀਂ ਆਪਣੇ ਕੋਲ ਰੱਖਿਆ ਵਾ ਨਾ, ਰੱਖਿਆ
ਅਸੀਂ
ਮੈਂ ਕਿਹਾ ਆਇਆ ਵਾ, ਕਾਹਨੂੰ ਨਾ ਰੱਖਣਾ ਏ।
ਨਾ ਆਪਣੇ ਕੋਲ, ਆ ਗਿਆ ਵਾ ਨਾ।
ਆਇਆ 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 ਉਸ ਤੋਂ ਨਹੀਂ ਨਹੀਂ ਆ ਜਾਂਦਾ।
ਮੇਰੇ ਘਰੇ ਨਹੀਂ ਕੋਈ ਓਪਰਾ ਬੰਦਾ ਆ ਜਾਂਦਾ, ਕਿਸੇ ਦੀ ਕੀ ਹਿੰਮਤ ਮੇਰੇ ਘਰੇ ਆ ਜੇ? ਮੈਂ ਲੈ ਕੇ ਆਇਆ ਤੇ ਆਇਆ ਵਾ।
ਇਹ ਵਿਚਾਰਾ ਸਿੱਧਾ ਸਿੱਧਾ ਹੀ ਆ ਗਿਆ ਤੇ ਹੁਣ ਕਿੱਥੇ ਰਾਤ ਵਾ।
ਸਿੱਧ- ਬਾਬੇ, ਮੈਂ ਹੁਣ ਪੁਲਿਸ ਨੂੰ ਰਿਪੋਰਟ ਕਰਾਈ ਨਾ, ਫਿਰ ਤੂੰ ਆਪਣੀ ਗਲਤੀ ਮੰਨਣੀ ਆ?
ਉਹ ਯਾਰ ਚਲੋ ਮਾਫ ਕਰ।
ਫਿਰ ਤੂੰ ਆਪਣੀ ਗਲਤੀ ਮੰਨਣੀ ਆ?
ਉਹ ਇੱਕ ਰਾਤ ਦਾ
ਨਹੀਂ ਨਹੀਂ, ਮਾਫ ਕਰ ਜੇ ਇੱਕ ਵਾਰ ਮੁੜ ਕੇ,
ਇਹ ਗਲਤੀ
ਇਹਦੇ ਕੋਲ ਕਮਾਈ ਖਾ ਲਈ ਹੋਊਗੀ।
ਜੇ ਮੁੜ ਕੇ ਇਹਦੀ ਕਮਾਈ ਖਾ ਲੇ।
ਮੈਂ ਤੇ ਬਾਬੇ ਮੈਂ ਤੈਨੂੰ ਇੱਕੋ ਗੱਲ ਕਹਿਣਾ ਵਾ, ਮੈਂ ਇਹ ਵੀਡੀਓ ਪਾਉਣੀ ਆ ਕੱਲ ਨੂੰ, ਜੇਕਰ ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਕੋਲ ਹੋਰ ਬੰਦੇ ਵੀ ਹੈਗੇ ਆ ਤੇ ਜਾਂ ਅੱਜ ਮੌਕਾ ਹੈਗਾ ਜਾਂ ਅੱਜ ਮੈਂ ਕੋਈ ਕੁਝ ਨਹੀਂ ਕਰਦਾ, ਮੈਨੂੰ ਬੰਦੇ ਦੇ ਦੇ ਜੇ ਹੈਗੇ ਆ ਤੇ।
ਮੈਂ ਕਿਹਾ ਜੇ ਕਿਤੇ ਯਾਰ ਮਾਫ ਕਰ। ਇਹ
ਉਹ ਸਾਡੇ ਕੋਲ ਨਹੀਂ
ਹਾਂ,
ਹੋਈ ਇਹ ਹੋਈ ਇਹ ਰਾਤ ਆਈ,
ਹੈਗਾ ਕੋਈ ਬੰਦਾ ਵੀ ਤੂੰ ਜਾਂਦਾ ਦਿਹਾੜੀ ਲਾ ਕੇ ਤੇ ਵੇਖ
ਇਹ ਕਿਦਾਂ ਦਾ ਆਇਆ
ਇਹ ਰਾਤ ਰਿਹਾ, ਰਾਤ
ਰਾਤ ਤੂੰ
ਵੇਖ ਲੈ ਫਿਰ।
ਰਾਤ ਰਿਹਾ, ਕਸਮ ਵਾਲੀ ਗੱਲ
ਸੰਗਤ ਜੀ, ਅੱਜ ਅਸੀਂ ਅ, ਪਿੰਡ ਕਿਹੜਾ ਦੱਸਿਆ ਸੀਗਾ?
ਰਾਤ ਰਿਹਾ।
ਅਕਲੀਰੀ।
ਕਲੇ ਕਲਾਰੀ
ਪਿੰਡ ਕਲੇਰੀ ਆਏ ਆ, ਨਾਗਿਆਣਾ ਸਾਹਿਬ ਦੇ ਕੋਲ,
ਹਾਂ ਹਾਂ
ਸਾਡੇ ਨੂੰ।
ਠੀਕ ਹੈ ਜੀ, ਬਟਾਲਾ ਸ਼ਹਿਰ ਆ, ਬਟਾਲੇ ਸ਼ਹਿਰ ਦੇ ਕੋਲ ਆਏ ਆ।
ਹਾਂ,
ਤੇ ਇਹ ਆ, ਮੀਆਂ ਜੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇਹ ਭਗਤ ਨੂੰ ਅੱਜ ਲਿਆ ਵਾ।
ਹਾਂ, ਰਾਤ ਰਿਹਾ।
ਇਹ ਕਹਿੰਦਾ ਕਿ ਮੇਰੇ ਕੋਲ ਸਿਰਫ ਇਹ ਰਾਤ ਆਇਆ ਸੀਗਾ। ਸਾਡੇ ਕੋਲ, ਚਲੋ ਮੈਂ ਮੰਨਦਾ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਅਸੀਂ ਲੰਘ ਰਹੇ ਸੀ ਲਾਗੋਂ ਦੀ, ਅਸੀਂ ਵੇਖ ਲਿਆ ਵੀ ਇਹ ਆ, ਕੋਈ ਵੀਰ ਅ, ਗੁੱਜਰ ਭਾਈਚਾਰੇ ਚੋਂ ਨਹੀਂ ਲੱਗਦਾ, ਇਹ ਵੀਰ ਕੋਈ ਹੋਰ ਵਾ।
ਹਾਂ,
ਤੇ ਕਿਉਂਕਿ ਆਹ ਸਾਡਾ ਵੀ ਰੋਜ਼ ਦਾ ਅ, ਵਿਹਾਰ ਵਾ, ਸਾਡਾ ਵੀ ਰੋਜ਼ ਦਾ ਐਕਸਪੀਰੀਅੰਸ ਆ, ਤੇ ਵਾਕਈ ਪਤਾ ਲੱਗਾ ਕਿ ਇਹ ਵੀਰ ਆਪਣਾ ਨਾਂ ਕੀ ਦੱਸਦਾ ਨਾਂ ਹੈਂ?
ਸੰਨੂ। ਮੰਨੂ।
ਵੱਖਰੇ ਵੱਖਰੇ ਨਾਂ ਦੱਸਦਾ, ਓਮ ਦਾ ਨਿਸ਼ਾਨ ਵਾ ਇਹਦੀ ਬਾਂਹ ਦੇ ਉੱਪਰ ਲੱਗਾ ਵਾ, ਠੀਕ ਹੈ ਜੀ।
ਉਹ ਮੈਂ ਹੂੰ
ਕੋਈ ਵੀਰ ਭਰਾ ਜੇਕਰ ਇਸ ਭਗਤ ਬਾਰੇ, ਇਸ ਬੱਚੇ ਬਾਰੇ ਜਾਣਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਅਬ ਆ, ਇਹਦੇ ਜੇਬ ਚੋਂ ਕੱਢੋ ਜੀ, ਉਹ ਪਾਕਟ ਚ ਪਿਆ, ਕੱਢ, ਸੁੱਟ ਬਾਹਰ, ਉੱਥੇ ਸੁੱਟ ਬਾਹਰ, ਸੁੱਟ ਦੇ ਤੰਬਾਕੂ, ਸੁੱਟ ਦੇ, ਸੁੱਟ ਦੇ, ਸੁੱਟ ਦੇ, ਉੱਥੇ ਸੁੱਟ, ਸੁੱਟ ਦੇ ਇੱਥੇ। ਹੋਰ ਵੀ ਹੈਗਾ, ਕੱਢ ਦੇ।
ਨਾ।
ਇਹ ਕੀ ਹੈ ਵਿੱਚ?
ਇਹ ਪਤਾ ਨਹੀਂ ਕਿੰਨਾ ਚਿਰ ਕੀ ਕੋਰਿਆ ਉਹਨੇ ਵਿਚਾਰੇ ਨੇ ਇਹਨੂੰ। ਅਸੀਂ
ਸੁੱਟ ਦੇ।
ਸ਼ਾਮੀ ਕੋ ਛੇ ਵਜੇ ਆਇਆ,
ਘੱਲ ਦਿੱਤਾ ਖਾਲੀ, ਕੋਈ ਨਹੀਂ ਇਹਦੇ ਕੋਲ ਵਿਚਾਰੇ
ਆ ਆ ਵੇਖੋ ਕੀ ਨਿਕਲਦਾ ਪਿਆ।
ਛੇ ਵਜੇ ਆਇਆ।
ਏਦਾਂ ਹੀ ਆਇਆ ਇਹ।
ਬਾਬੇ, ਇਹ ਤਾਂ ਹੁਣ ਵੀਡੀਓ ਤੋਂ ਪਤਾ ਲੱਗੂ ਨਾ ਕਦੋਂ ਆਇਆ ਤੇ ਕਿੱਦਾਂ ਆਇਆ ਇਹ, ਠੀਕ ਹੈ ਜੀ।
ਤੇ ਛੇ ਵਜੇ ਆ ਕੇ ਤੇ ਫਿਰ ਇਹਨੇ ਦੋ ਥਾਲੀਆਂ ਚੌਲਾਂ ਦੀ ਖਾਧੀਆਂ ਨੇ।
ਇਹਨੂੰ ਤੁਸੀਂ ਸਾਡੇ ਤੋਂ ਬਿਨਾਂ ਵੱਖਰਾ
ਹੈਂ,
ਭੁੱਖਾ ਭੁੱਖਾ ਪਤਾ
ਪੁੱਛ ਲਿਓ ਵੀ ਕਿੰਨੇ
ਮੈਂ ਮੰਨਦਾ
ਕਿੰਨੇ ਦਿਨ
ਚਿਰ ਰਿਹਾ ਸਾਡੇ
ਵਾਂ ਭੁੱਖਾ ਸੀਗਾ। ਇੱਥੇ ਕਿੰਨੇ ਗੁਰੂ ਘਰ ਆ ਬਾਬੇ, ਪੰਜਾਬ 'ਚ ਬੰਦਾ ਨਹੀਂ ਕੋਈ ਭੁੱਖਾ ਮਰੂਗਾ, ਗੁਰੂ ਘਰ ਬਹੁਤ ਆ ਇੱਥੇ, ਠੀਕ ਆ।
ਭੁੱਖਾ ਹੈ, ਕੱਲ ਗਿਆ ਹੀ ਨਹੀਂ ਕਿਤੇ ਵਿਚਾਰੇ, ਏਦਾਂ ਏਦਾਂ ਤੁਰ ਤੁਰਿਆ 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 ਨੇਰਾ ਨੇਰਾ।
ਇਤਿਹਾਸਿਕ ਗੁਰਦੁਆਰਾ ਸਾਹਿਬ ਨਾਗਿਆਣਾ ਸਾਹਿਬ ਆ ਇੱਥੇ, ਠੀਕ ਆ।
ਨਾ। ਇਹ ਪਤਾ ਕੀ ਹੈ, ਗੁਰੂ ਘਰ ਤੇ ਬੜੇ ਆ, ਜਿਹੜਾ ਇਹਦੇ ਕੋ ਕਿਤੇ ਜ਼ੋਰ ਨਾਲ ਕੰਮ ਕਰਾ ਉਹ ਤੋਂ ਡਰਦਾ ਭੱਜਦਾ ਹੀ ਇਹ ਗੁਰੂ ਘਰ ਤੇ
ਅਸੀਂ ਇਹਦੇ ਵਿਚਾਰੇ ਦੇ ਕੰਮ ਕੋਈ ਕਣ ਕੋ ਭਈਦਾ ਕੋਈ ਧੱਕਾ ਨਾ ਕੋਈ ਤੰਗ
ਮੰਨਦਾ
ਡਰਦਾ ਸੀ ਤਾਂ
ਕਰਦਾ
ਮਾਤਾ ਡਰਦਾ ਭੱਜਦਾ, ਤੁਹਾਡੇ ਕੋਲ ਹੀ ਕਿਉਂ ਆ ਗਏ ਆਉਂਦੇ ਆ?
ਕਰਕੇ।
ਉਹ ਨਹੀਂ, ਅਸੀਂ ਆਖਿਆ ਹੀ ਨਹੀਂ।
ਤੁਹਾਡੇ ਕੋਲ ਹੀ ਕਿਉਂ ਆਉਂਦੇ ਆ? ਹੋਰ ਕਿ ਵੀਰਾਂ ਭਰਾਵਾਂ ਕੋਲ ਕਿਉਂ ਨਹੀਂ ਆਉਂਦੇ?
ਰੱਬ ਨੂੰ ਸਾਰਿਆਂ ਨੇ ਜਾਣ ਦੇਣੀ ਹੈ, ਰੱਬ ਜਾਣ ਦੇਣੀ ਸਰ।
ਨਹੀਂ ਬਾਬੇ, ਤੁਹਾਡੇ ਕੋਲ ਮੈਂ ਇੱਥੇ ਮੈਂ ਮਜ਼- ਮਜ਼ਾਕ ਨਹੀਂ ਕਰਦਾ, ਜੇ ਮੈਂ ਇੱਥੇ ਜਿੰਨੇ ਡੇਰਿਆਂ 'ਚ ਛਾਪਾ ਮਾਰਿਆ ਨਾ, ਮੈਨੂੰ ਨਹੀਂ ਲੱਗਦਾ ਕੋਈ ਐ- ਇੱਕ ਅੱਧਾ ਡੇਰਾ ਹੋਊਗਾ ਜਿੱਥੇ ਬੰਦਾ ਨਾ ਹੋਵੇ, ਨਹੀਂ
ਆਹੋ, ਆ ਕੰਮ ਕਰ। ਆਹ ਨਹੀਂ ਕਦੇ ਨਹੀਂ
ਸਾਡੇ
ਸਾਰਿਆਂ ਚੋਂ ਨਿਕਲਨੇ ਆ।
ਅੱਜ ਤੱਕ ਕਦੇ ਰੱਖਿਆ ਨਹੀਂ, ਅੱਜ ਇਹ
ਕਈ ਗੁੱਜਰ ਕੋ ਵੀ ਨਹੀਂ ਬੰਦਾ, ਇਹ ਰਾਤ
ਮਾਤਾ, ਤੁਸੀਂ ਤੇ ਆਪ
ਪਹਿਲੀ ਵਾਰ ਆਇਆ।
ਰਹੇ ਬਾਹਰ।
ਦੇ, ਤੁਹਾਡੇ ਤਾਂ ਆਪਦੇ ਕੋਲ ਬੰਦਾ ਵਾ।
ਨਹੀਂ ਆ ਸਾਡੇ ਗੁਆਂਢੀ ਤਾਂ ਇਹਨਾਂ ਨੂੰ
ਆ ਪਹਿਲੀ ਵਾਰ ਆਇਆ ਅੱਜ।
ਹੂੰ
ਇਹਨਾਂ ਪੁੱਛ ਲਈ, ਸਰਦਾਰ ਸਾਡੇ
ਪੁੱਛ ਲਿਓ ਕੋਈ ਇਹਨਾਂ ਕੋਲ ਬੰਦਾ ਹੈਗਾ ਕੋਈ
ਹੂੰ
ਸਾਰੇ ਆਉਂਦੇ, ਸਾਡੇ ਰੋਜ਼
ਉਪਰਾ ਜਾਂ ਭਲਾ ਕਿੰਨਾ ਚਿਰ ਰੋਜ਼
ਚਲੋ ਕੋਈ ਗੱਲ ਨਹੀਂ
ਬਹਿੰਦੇ ਆ।
ਉਹ ਸਾਡੇ ਘਰ ਆਉਂਦੇ ਆ।
ਆ, ਮੈਂ ਇਹਨੂੰ ਲੈ ਚੱਲਿਆ ਵਾਂ ਹੁਣ, ਠੀਕ ਆ?
ਲੈ ਜਾਓ, ਲੈ ਜਾਓ, ਲੈ ਜਾਓ।
ਪਰ ਜੇਕਰ ਇਹਦੇ ਬਾਰੇ ਮੈਨੂੰ ਜਾਣਕਾਰੀ ਮਿਲ ਗਈ ਤੇ ਮੈਂ ਬਾਬੇ ਤੁਹਾਡੇ ਡੇਰੇ ਤੇ ਮੈਂ ਫੇਰ ਆ ਜਾਣਾ ਜੇ,
ਹਾਂ,
ਆ ਚੱਲ ਤੂੰ ਆਈ ਬਾਹਰਾਂ ਮਹੀਨਾ ਪੱਕੇ ਇੱਥੇ ਤੂੰ
ਤੇ ਫੇਰ ਮੈਂ ਕਾਰਵਾਈ ਵੀ ਕਰਾਉਂਗਾ।
ਨਹੀਂ ਸਹੀ ਹੈ,
ਕਰ ਲਈ ਕਾਰਵਾਈ।
ਹਾਂ,
ਕੋਈ ਗੱਲ ਨਹੀਂ ਸਾਡੇ।
ਆ ਘਰ ਵਾਲਾ ਇੱਥੇ, ਇਹਨਾਂ ਨੂੰ ਪੁੱਛ ਲੈ ਵੀ ਇਹਨਾਂ ਕੋਲ
ਫਿਰ ਮੈਂ ਕਾਰਵਾਈ ਵੀ ਕਰਾਉਂਗਾ। ਬੈਠ ਇੱਥੇ।
ਕਿੰਨੇ ਰਿਹਾ ਵਾ?
ਰਹਿੰਦਾ ਬੰਦਾ ਕੋਈ ਕਿ ਨਹੀਂ।
ਉਹ ਆਪਣੇ ਬੱਚਿਆਂ ਨੂੰ ਕੋਈ ਲੈ ਕੇ ਜਾਵੇ ਨਾ, ਫੇਰ ਆਪਾਂ ਨੂੰ ਦੁੱਖ ਲੱਗਦਾ ਵਾ।
ਸਾਡੇ ਗੁਆਂਢੀ ਹੈ ਨਾ ਜਿਹੜੇ
ਵੀਰ ਸਾਨੂੰ ਮੈਨੂੰ ਵੀ ਬਥੇਰਾ ਦੁੱਖ
ਹਾਂ
ਰੋਜ਼ ਸਾਡੇ ਬਹਿੰਦੇ ਆ,
ਲੱਗਦਾ ਤੇਰੇ ਬਿਨਾਂ।
ਆ ਕੋਈ ਗੱਲ ਨੀ, ਕੋਈ ਗੱਲ ਨਹੀਂ, ਉਹ ਤਾਂ ਪਤਾ ਲੱਗ ਹੀ ਜਾਣਾ ਤੁਹਾਡੇ ਲਾਗੋਂ ਇੱਥੋਂ।
ਇਹਨਾਂ ਨੂੰ ਪਤਾ ਹੋਣਾ ਜੇ ਜਿੰਨੇ ਰਹਿੰਦੇ ਆ।
ਨਾਂ ਕੀ ਦੱਸਿਆ ਤੁਸੀਂ ਆਪਦਾ? ਦੁੱਲਾ। ਚਲੋ ਕੋਈ ਗੱਲ ਨਹੀਂ। ਹਾਂ, ਚਲਾ।